ਇਨਸਾਫ ਦੀ ਗੁਹਾਰ ਦੇ ਲਈ ਇੱਕ ਪੀੜਤ ਦਰ ਦਰ ਦੀਆਂ ਠੋਕਰਾਂ ਖਾਣ ਦੇ ਲਈ ਮਜਬੂਰ ਹੈ। ਜਾਂ ਤਾਜ਼ਾ ਤਸਵੀਰਾਂ ਲੁਧਿਆਣਾ ਹੈਬੋਵਾਲ ਥਾਣੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸਤਵਿੰਦਰ ਨਾਮ ਪੀੜਤ ਵਿਅਕਤੀ ਪਿਛਲੇ ਲੰਬੇ ਸਮੇਂ ਤੋਂ ਇਨਸਾਫ ਲੈਣ ਦੀ ਖਾਤਰ ਥਾਣੇ ਦੇ ਚੱਕਰ ਕੱਟ ਰਿਹਾ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਪੀੜਤ ਸਤਵਿੰਦਰ ਨੇ ਦੱਸਿਆ ਕਿ ਕੁਝ ਨੌਜਵਾਨਾਂ ਦੇ ਵੱਲੋਂ ਉਸ ਦੇ ਉੱਪਰ ਹਮਲਾ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਥਾਣਾ ਹੈਬੋਵਾਲ ਵੱਲੋਂ ਮਾਮਲਾ ਦਰਜ ਕੀਤਾ ਗਿਆ, FIR ਦਰਜ ਕਰ ਲਿੱਤੀ ਜਾਂਦੀ ਹੈ, ਪਰ ਦੋਸ਼ੀਆਂ ਦੇ ਉੱਪਰ ਬਣਦੀ ਕਾਰਵਾਈ ਨਹੀਂ ਕੀਤੀ ਗਈ। ਜੀ ਹਾਂ, ਦੂਜੇ ਪਾਸੇ ਜਦੋਂ ਥਾਣਾ ਹੈਬੋਵਾਲ ਦੇ ਮੁਖੀ ਨਾਲ ਗੱਲਬਾਤ ਕੀਤੀ ਤੇ ਉਹਨਾਂ ਕਿਹਾ ਦੋਸ਼ੀਆਂ ਦੀ ਭਾਲ ਜਾਰੀ ਹੈ।
ਤੇ ਸਾਡੇ ਤੇ ਮੁੰਡੇ ਦਾ ਕਿਡਨੈਪ ਹੋਇਆ ਸੀ। ਉਸ ਤੋਂ ਬਾਅਦ ਸਾਡੇ ਤੇ ਹਮਲਾ ਹੋਇਆ, ਘਰ ਦੇ ਵਿੱਚ ਹਮਲਾ ਕੀਤਾ ਗਿਆ, ਜਿਸ ਦੇ ਖਿਲਾਫ ਅਸੀਂ ਕੰਪਲੇਨਾਂ ਦਿੱਤੀਆਂ, ਥਾਣੇ ਤੋਂ ਕੋਈ ਕਾਰਵਾਈ ਨਹੀਂ ਹੋਈ ਤੇ ਸਾਨੂੰ ਮਜਬੂਰਨ ਡੀਜੀਪੀ ਸਾਹਿਬ ਕੋਲ ਪੇਸ਼ ਹੋਣਾ ਪਿਆ। ਉਹਨਾਂ ਨੇ Jalandhar special crime zone Karanveer Singh DSP, ਉਹਨਾਂ ਨੂੰ ਇਨਕੁਆਇਰੀ ਦਿੱਤੀ। ਉਹਨਾਂ ਨੇ ਪੂਰੀ ਜਾਂਚ ਪੜਤਾਲ ਕਰਨ ਤੋਂ ਬਾਅਦ ਉਹਨਾਂ ਨੇ ਡੀਜੀਪੀ ਸਾਹਿਬ ਨੂੰ ਰਿਪੋਰਟ ਦਿੱਤੀ ਤੇ ਉਸ ਤੋਂ ਬਾਅਦ ਪਰਚਾ ਦਰਜ ਹੋਇਆ। ਜਦਕਿ 2 ਮਹੀਨੇ ਹੋ ਗਏ ਨੇ ਪਰਚਾ ਦਰਜ ਹੋਏ, ਅਨਲੇਬਲ ਵਾਰੰਟ ਨੇ। ਉੱਤੋਂ ਦੀ ਕਾਰਵਾਈ ਕਰਨ ਦੀ ਬਜਾਏ ਸਾਨੂੰ ਉਲਟਾ ਥਾਣੇ ਵਿੱਚ ਧਮਕੀਆਂ ਮਿਲਦੀਆਂ ਨੇ। ਫਿਰ ਮੈਂ ਦੁਬਾਰਾ ਡੀਜੀਪੀ ਸਾਹਿਬ ਕੋਲ ਪੇਸ਼ ਹੋਇਆ, ਕਮਿਸ਼ਨਰ ਸਾਹਿਬ ਕੋਲ ਪੇਸ਼ ਹੋਇਆ। ਡੀਜੀਪੀ ਸਾਹਿਬ ਨੇ ਕਿਹਾ ਥਾਣੇ ਤੁਸੀਂ ਐਸਐਚਓ ਸਾਹਿਬ ਨੂੰ ਮਿਲੋ, ਉਹ ਕਾਰਵਾਈ ਕਰਨਗੇ। ਜਦ ਅਸੀਂ ਥਾਣੇ ਦੇ ਆਏ ਅਸੀਂ ਕਾਰਵਾਈ ਕਰਾਉਣ ਵਾਸਤੇ ਤੇ ਐਸਐਚਓ ਸਾਹਿਬ ਨੂੰ ਸਾਨੂੰ ਮਿਲਣ ਨਹੀਂ ਦਿੱਤਾ ਗਿਆ। ਉੱਤੋਂ ਇੱਥੇ ਦੇ ਮੁਲਾਜ਼ਮ ਸਾਨੂੰ ਗਾਲਾਂ ਕੱਢਣ ਲੱਗ ਪਏ, ਕਹਿੰਦੇ ਜਦੋਂ ਕਾਰਵਾਈ ਹੋਏਗੀ ਕਰਾਂਗੇ, ਨਹੀਂ ਹੋਗਾ ਨਹੀਂ ਕਰਾਂਗੇ, ਤੁਸੀਂ ਜੋ ਕਰਨਾ ਸੋ ਕਰ ਲਓ। ਅਸੀਂ ਇਹਨਾਂ ਨੂੰ ਰਿਕੁਐਸਟ ਕਰਦੇ, ਕਹਿੰਦੇ ਨੇ ਇੱਦਾਂ ਕਰੋ, ਤੁਸੀਂ ਆ ਜਾਓ, ਤੁਸੀਂ ਨਾਲ ਕੇ ਸਾਡੇ ਚੱਲੋ ਤੇ ਅਸੀਂ ਜਾ ਕਰਕੇ ਉਹਨਾਂ ਨੂੰ ਅਰੈਸਟ ਕਰਦੇ ਹਾਂ। ਜਾਂ ਅਸੀਂ ਜਦ ਲਿਖ ਕੇ ਦੇ ਰਹੇ ਕਿ ਸਾਨੂੰ ਜਾਨ ਦਾ ਖਤਰਾ ਹੈ, ਗੋਲੀ ਮਾਰ ਦੇਣਗੇ ਸਾਡਾ, ਅਸੀਂ ਸ਼ਹਿਰ 'ਚ ਰਹਿ ਨਹੀਂ ਰਹੇ, ਘਰ ਅਸੀਂ ਰਹਿ ਨਹੀਂ ਰਹੇ, ਲੇਕਿਨ ਘਰ ਰਹਿਣ ਤੋਂ ਇਲਾਵਾ ਇਹਨਾਂ ਨੇ ਉਲਟਾ ਸਾਨੂੰ ਕਹਿੰਦੇ ਜੀ ਤੁਸੀਂ ਨਾਲ ਚੱਲੋ। ਹੁਣ ਦੱਸੋ ਇਹ ਕਿਹੜਾ ਕਾਨੂੰਨ ਹੈ?
ਅੱਛਾ, ਕਿੰਨੇ ਦੋਸ਼ੀਆਂ ਕਿੰਨੇ ਦੋਸ਼ੀਆਂ ਨੂੰ ਪਰਚਾ ਦਰਜ ਹੋਇਆ?
ਇਹ 2 ਮਹੀਨੇ ਹੋ ਚੱਲੇ ਆ।
ਕਿੰਨੇ ਦੋਸ਼ੀ ਨੇ ਟੋਟਲ?
ਦੋਸ਼ੀ ਹੈਗੇ 7 ਤੇ ਤਿੰਨ ਬੰਦੇ ਤੇ ਪਰਚਾ ਬਾਈ ਨੇਮ ਦਰਜ ਹੈ, ਬਾਕੀ ਬਿਨਾਂ ਉਹ ਅਣਪਛਾਤੇ ਨੇ।
ਕੋਈ ਵੀ ਗ੍ਰਿਫਤਾਰ ਕੋਈ ਵੀ ਨਹੀਂ ਹੋਇਆ?
ਕੋਈ ਗ੍ਰਿਫਤਾਰ ਨਹੀਂ ਹੈ। ਉਲਟਾ ਸਾਨੂੰ ਥਾਣੇ ਵਾਲੇ ਧਮਕੀ ਦਿੰਦੇ ਨੇ। ਅਸੀਂ ਘਰ ਤੇ ਰਹਿ ਹੀ ਨਹੀਂ ਰਹੇ। ਜਦੋਂ ਥਾਣੇ ਆਉਂਦੇ ਹਾਂ ਤੇ ਥਾਣੇ ਸਾਨੂੰ ਐਸਐਚਓ ਨੂੰ ਮਿਲਣ ਨਹੀਂ ਦਿੰਦੇ, ਉਲਟਾ ਸਾਨੂੰ ਧਮਕੀਆਂ ਦਿੰਦੇ ਨੇ, ਉੱਤੇ ਗਾਲਾਂ ਕੱਢਦੇ ਨੇ।
ਮੰਗ ਕੀ ਕਰਦੇ ਹੋ?
ਮੰਗ ਤੇ ਇਹੀ ਕਰਦੇ ਭਗਵੰਤ ਮਾਨ ਜੀ ਕਿ ਇੱਦਾਂ ਦੇ ਅਗਰ ਪੁਲਿਸ ਮੁਲਾਜ਼ਮ ਤੁਸੀਂ ਕਰੋਗੇ ਤੇ ਸ਼ਹਿਰ ਦਾ ਕੀ ਹਾਲ ਹੋਏਗਾ? ਇਹਨਾਂ ਉੱਤੇ ਨੱਥ ਕੱਸੋ ਜਿਹੜੇ ਕਾਰਵਾਈ ਕਰਨ, ਨਹੀਂ ਤੇ ਸਾਨੂੰ ਗੋਲੀ ਥਾਣੇ ਵਾਲੇ, ਜਦ ਉਹਨਾਂ ਕੋਲ ਥਾਣੇ ਵਾਲੇ ਘਰ ਜਾ ਕੇ ਮਰਵਾਉਣ ਨੂੰ ਤਿਆਰ ਨੇ ਤੇ ਸਾਨੂੰ ਥਾਣੇ ਦੇ ਬਾਹਰ ਹੀ ਗੋਲੀ ਮਾਰ ਦੇਣ। ਸਾਡੇ ਨਾਲ ਤੇ ਇਹੀ ਮੰਗ ਆ ਕਿ ਜਾਂ ਤੇ ਉਹਨਾਂ ਤੇ ਪੋਇਆ, ਨਹੀਂ ਤੇ ਅਸੀਂ ਧਰਨਾ ਦੇਵਾਂਗੇ, ਹਾਈ ਕੋਰਟ ਜਾਵਾਂਗੇ, ਇਹਨਾਂ ਉੱਤੇ ਰਿਟ ਲਵਾਵਾਂਗੇ, ਪੂਰੇ ਥਾਣੇ ਉੱਤੇ ਰਿਟ ਲਵਾਵਾਂਗੇ ਕਿ ਸਾਡੇ ਉੱਤੇ ਸਾਡਾ ਬਚਾਓ ਕੀਤਾ ਜਾਏ, ਨਹੀਂ ਤੇ ਸਾਨੂੰ ਗੋਲੀ ਮਰਵਾ ਦੇ, ਥਾਣੇ ਪੁਲਿਸ ਹੀ ਗੋਲੀ ਮਾਰ ਦੇਵੇ ਸਾਨੂੰ।
ਜੀ ਪੂਰਾ।
ਇਹ ਲੜਾਈ ਝਗੜੇ ਦਾ ਮਾਮਲਾ, ਮੁਕੱਦਮਾ ਨੰਬਰ 82 ਦਰਜ ਰਜਿਸਟਰ ਕੀਤਾ ਗਿਆ। ਇੱਕ ਦੋਸ਼ੀ ਗ੍ਰਿਫਤਾਰ ਕਰ ਲਿਆ, ਬਾਕੀ ਰਹਿੰਦੇ ਉਹ ਗ੍ਰਿਫਤਾਰ ਕੀਤੇ ਜਾਣਗੇ ਜਲਦੀ ਤੋਂ ਜਲਦੀ।
ਤੇ ਸਰ, ਇੱਕ ਦੋਸ਼ ਮਦਈ ਦਾ ਕਹਿਣਾ ਵੀ ਕਾਫੀ ਲੰਮਾ ਸਮਾਂ ਬੀਤ ਗਿਆ ਵੀ ਦੋਸ਼ੀ ਜਿਹੜੇ ਅਜੇ ਤੱਕ ਗ੍ਰਿਫਤਾਰ ਨਹੀਂ ਹੋਏ।
ਨਹੀਂ, ਘਰੋਂ ਦੋਸ਼ੀ ਜਿੰਦੇ ਲਾ ਕੇ ਭੱਜੇ ਹੋਏ ਆ, ਫਿਰ ਡਿਟੇਲਾਂ ਕਢਾਈਆਂ, ਉਹ ਕੱਢ ਕੇ ਕਰਦੇ ਗ੍ਰਿਫਤਾਰ।
ਮਾਮਲਾ ਕੀ ਹੈ ਪਤਾ ਨਹੀਂ?
ਮਾਮਲਾ ਆਪਸੀ ਲੜਾਈ ਝਗੜੇ ਦਾ ਮਾਮਲਾ, ਇਹਨਾਂ ਦੇ ਘਰ ਤੇ ਹਮਲਾ ਹੋਇਆ।
ਕਿੰਨੇ ਚਿਰ ਹੋ ਗਏ ਸਰ?
30/5 ਦੀ ਗੱਲ।
ਜਾਂਚ ਜਾਰੀ ਹੈ ਜੀ।
ਜਾਂਚ ਜਾਰੀ।
Ludhiana Live ਦੇ ਲਈ ਠਿੰਗਾ ਜੱਟ ਦੀ ਰਿਪੋਰਟ।